ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਇਹ ਜਾਣਕਾਰੀ ਹੈ ਜਿਹੜੇ ਵੀ ਭਾਰਤ ਦੀਆਂ ਰੱਖਿਆ ਸੈਨਾਵਾਂ ਦੇ ਵਿੱਚੋਂ ਰਿਟਾਇਰ ਹੋਏ ਸਾਬਕਾ ਫੌਜੀ ਵੀਰ ਨੇ ਜਾਂ ਵਿਡੋਜ਼ ਵੀਰ ਨਾਰੀਆਂ ਭੈਣਾਂ ਨੇ, ਉਹਨਾਂ ਸਭਨਾਂ ਦੇ ਬੱਚਿਆਂ ਦੇ ਲਈ ਜਿਹੜਾ ਐਜੂਕੇਸ਼ਨ ਅਲਾਉਂਸ ਮਿਲਦਾ ਹੈ। ਇਹ ਫੌਜ ਵਿੱਚ ਰਹਿੰਦਿਆਂ ਤੁਹਾਨੂੰ ਫੌਜ ਵੱਲੋਂ ਮਿਲਦਾ ਸੀ, ਪਰ ਪੈਨਸ਼ਨ ਆਉਣ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਇਹ ਕੇਂਦਰੀ ਸੈਨਿਕ ਬੋਰਡ ਵੱਲੋਂ ਜਿਹੜਾ ਦਿੱਤਾ ਜਾਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਉਹਦੇ ਸਬੰਧ ਵਿੱਚ ਮੈਂ ਸਾਰੀ ਜਾਣਕਾਰੀ ਸਾਂਝੀ ਕਰਨੀ ਆ, ਕਿੰਨਾ ਅਲਾਉਂਸ ਮਿਲਦਾ, ਕਿਸ ਨੂੰ ਮਿਲਦਾ, ਕਿਵੇਂ ਮਿਲਦਾ। ਤੁਸੀਂ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ ਕਰ ਦਿਆ ਜੇ, ਵੀਡੀਓ ਨੂੰ ਹਾਈਪ ਵਾਲਾ ਬਟਨ ਦਬਾ ਦਿਓ ਤਾਂ ਕਿ YouTube ਵੱਲੋਂ ਇਹ ਵੀਡੀਓ ਨੂੰ ਆਪਣੇ ਆਪ ਤੁਹਾਡੇ ਕੋਲ ਭੇਜਿਆ ਜਾਏਗਾ। ਤੇ ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ। ਜਾਣਕਾਰੀ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਕਿ ਜਿਹੜਾ ਰਿਟਾਇਰਡ ਸੈਨਿਕਾਂ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ C E A children education allowance ਮਿਲਦਾ ਹੈ, ਯਾਨੀ ਕਿ ਭਾਰਤ ਸਰਕਾਰ ਵੱਲੋਂ ਨਹੀਂ ਬਲਕਿ K S B ਕੇਂਦਰੀ ਸੈਨਿਕ ਬੋਰਡ ਵੱਲੋਂ ਮਿਲਦਾ ਹੈ। ਇਹ ਕੇਂਦਰੀ ਸੈਨਿਕ ਬੋਰਡ ਨੇ ਇਹ ਸਕੀਮ ਉੱਨੀ ਸੌ ਇਕਿਆਸੀ ਦੇ ਵਿੱਚ ਆਰੰਭ ਕੀਤੀ ਸੀ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਦੇ ਵਿੱਚ ਜ਼ਰੂਰੀ ਬਦਲਾਅ ਜਿਹੜੇ ਉਹ ਕੀਤੇ ਗਏ ਸਨ। ਆਰਮੀ ਦੇ ਹੌਲਦਾਰ ਰੈਂਕ ਤੱਕ ਇਹ ਅਲਾਉਂਸ ਜਿਹੜਾ ਲਾਗੂ ਹੈ। ਇਹਦੇ ਤੋਂ ਇਲਾਵਾ ਏਅਰ ਫੋਰਸ ਦੇ ਸਾਰਜੈਂਟ ਰੈਂਕ ਅਤੇ ਨੇਵੀ ਦੇ ਪੇਟੀ ਅਫਸਰ ਰੈਂਕ ਤੱਕ ਸੈਨਿਕਾਂ ਨੂੰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜਾ ਐਜੂਕੇਸ਼ਨ ਅਲਾਉਂਸ ਮਿਲਦਾ ਹੈ। ਜਾਂ ਜਿਹੜੇ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਜਾਂਦੇ ਨੇ ਜਾਂ ਪੈਨਸ਼ਨ ਆਉਣ ਤੋਂ ਆਉਣ ਤੋਂ ਬਾਅਦ ਸਾਬਕਾ ਫੌਜੀਆਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਦੀਆਂ ਫੈਮਲੀਆਂ ਨੂੰ ਵੀ ਬੱਚਿਆਂ ਦੀ ਪੜ੍ਹਾਈ ਵਾਸਤੇ ਐਜੂਕੇਸ਼ਨ ਅਲਾਉਂਸ ਇਹ ਮਿਲਦਾ ਹੈ। ਔਨ ਡਿਊਟੀ ਇਹ ਸਾਰੇ ਰੈਂਕਾਂ ਨੂੰ ਲਾਗੂ ਹੁੰਦਾ, ਪਰ ਪੈਨਸ਼ਨ ਆਉਣ ਤੋਂ ਬਾਅਦ ਸਿਰਫ ਹੌਲਦਾਰ ਹੌਲਦਾਰ ਰੈਂਕ ਤੱਕ ਇਹ ਅਲਾਉਂਸ ਮਿਲਦਾ ਹੈ। ਜੇਸੀਓ ਅਫਸਰ ਨੂੰ ਬੱਚਿਆਂ ਦੀ ਪੜ੍ਹਾਈ ਵਾਸਤੇ ਇਹ ਅਲਾਉਂਸ ਨਹੀਂ ਮਿਲਦਾ। ਅੱਜ ਦੀ ਡੇਟ ਵਿੱਚ ਇਹ ਅਲਾਉਂਸ ਜਿਹੜਾ ਹਜ਼ਾਰ ਰੁਪਏ ਪਰ ਮੰਥ ਮਿਲਦਾ ਹੈ, ਕਹਿਣ ਤੋਂ ਭਾਵ ਬਾਰਾਂ ਹਜ਼ਾਰ ਰੁਪਏ ਇੱਕ ਬੱਚੇ ਦਾ ਤੁਹਾਨੂੰ ਸਾਲ ਦਾ ਮਿਲਦਾ ਹੈ। ਦੋ ਬੱਚਿਆਂ ਦਾ ਵੱਧ ਤੋਂ ਵੱਧ ਤੁਸੀਂ ਲੈ ਸਕਦੇ ਹੋ, ਚੌਵੀ ਹਜ਼ਾਰ ਰੁਪਏ ਸਾਲ ਦਾ ਜਿਹੜਾ ਅਲਾਉਂਸ ਮਿਲਦਾ ਹੈ। ਉਮੀਦ ਹੈ ਕਿ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਜਿਵੇਂ ਬਾਕੀ ਅਲਾਉਂਸਸ ਦੇ ਵਿੱਚ ਵਾਧਾ ਹੋਏਗਾ, ਸੋ ਇਹ C E A children education allowance ਦੇ ਵਿੱਚ ਵੀ ਵਾਧਾ ਹੋਣ ਦੀ ਉਮੀਦ ਹੈ। ਇਹ ਸਾਬਕਾ ਸੈਨਿਕਾਂ ਨੂੰ ਇਹ ਅਲਾਉਂਸ ਜਿਹੜਾ ਇਹ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਤੱਕ ਮਿਲਦਾ ਹੈ। ਜਿਹੜੇ ਔਨ ਡਿਊਟੀ ਹੁੰਦੇ ਨੇ, ਉਹਨਾਂ ਨੂੰ ਪਲੱਸ ਟੂ ਤੱਕ ਦੀ ਪੜ੍ਹਾਈ ਤੱਕ ਬੱਚਿਆਂ ਵਾਸਤੇ ਮਿਲਦਾ ਹੈ। ਔਰ ਇੱਕ ਹੋਰ ਗੱਲ ਇਹਦੇ ਵਿੱਚ ਧਿਆਨ ਦੇਣ ਵਾਲੀ ਹੈ ਕਿ ਜੇ ਕਿਸੇ ਸੈਨਿਕ ਦੀ ਡੈਥ ਹੋ ਜਾਂਦੀ ਹੈ ਤਾਂ ਉਹਦੀ ਵਿਡੋ ਨੂੰ ਪੋਸਟ ਗ੍ਰੈਜੂਏਟ ਦੀ ਡਿਗਰੀ ਭਾਵ ਐਮਏ ਬੀਐਡ ਦੀ ਪੜ੍ਹਾਈ ਕਰਨ ਲਈ ਵੀ ਇਹ ਅਲਾਉਂਸ ਮਿਲਦਾ ਹੈ। ਕਲੇਮ ਕਰਨ ਦਾ ਤਰੀਕਾ ਕੀ ਹੈ? ਤੁਹਾਨੂੰ ਇਹ ਅਲਾਉਂਸ ਤੁਹਾਡੇ ਖਾਤੇ ਵਿੱਚ ਆਉਣਾ ਕਿਵੇਂ ਆ? ਸਾਬਕਾ ਸੈਨਿਕ ਅਤੇ ਉਹਨਾਂ ਦੇ ਪਰਿਵਾਰ ਜਿਹੜੇ ਇਹ C E A ਨੂੰ ਕੇਂਦਰੀ ਸੈਨਿਕ ਬੋਰਡ ਦੀ ਵੈਬਸਾਈਟ ਤੇ ਆਪਣੇ ਡਾਕੂਮੈਂਟ ਅਪਲੋਡ ਕਰਕੇ ਪ੍ਰਾਪਤ ਕਰ ਸਕਦੇ ਨੇ। ਇਹ ਜਿਹੜੇ ਤੁਸੀਂ ਡਾਕੂਮੈਂਟ ਅਪਲੋਡ ਕਰਨੇ ਨੇ, ਇਹ ਤੁਸੀਂ ਆਪਣੇ ਜ਼ਿਲ੍ਹੇ ਦੇ ਜ਼ਿਲ੍ਹਾ ਸੈਨਿਕ ਭਲਾਈ ਦਫ਼ਤਰ ਤੋਂ ਮਦਦ ਲੈ ਸਕਦੇ ਹੋ ਜਾਂ ਤੁਹਾਡੇ ਗਲੀ ਮੁਹੱਲੇ ਸ਼ਹਿਰ ਦੇ ਵਿੱਚ ਜਿਹੜੇ ਸੀਐਸਸੀ ਸੈਂਟਰ ਸਾਬਕਾ ਫੌਜੀ ਵੀਰ ਖੋਲ੍ਹ ਕੇ ਬੈਠੇ ਨੇ, ਸਾਡੇ ਬਠਿੰਡੇ ਕਾਫੀ ਨੇ ਔਰ ਬਹੁਤ ਵਧੀਆ ਉਹ ਕੰਮ ਕਰਦੇ ਨੇ, ਉਹ ਵੀ ਤੁਹਾਡੇ ਸਾਰੇ ਡਾਕੂਮੈਂਟ ਜਿਹੜੇ ਅਪਲੋਡ ਕਰ ਦੇਣਗੇ। ਔਰ ਇਹਦੇ ਵਿੱਚ ਤੁਸੀਂ ਡਾਕੂਮੈਂਟ ਕਿਹੜੇ-ਕਿਹੜੇ ਲੈ ਕੇ ਜਾਣੇ ਨੇ? ਬਹੁਤ ਸਾਰੀ ਗਲਤੀ ਸਾਬਕਾ ਫੌਜੀ ਵੀਰ ਕਰਦੇ ਨੇ, ਚਲੇ ਜਾਂਦੇ ਨੇ, ਪਰ ਉਹ ਜਾਂ ਉਹਨਾਂ ਦਾ ਮੋਬਾਈਲ ਫੋਨ ਉਹਨਾਂ ਦੇ ਕੋਲ ਨਹੀਂ ਹੁੰਦਾ, ਉਹ ਨੰਬਰ ਉਹਨਾਂ ਕੋਲ ਨਹੀਂ ਹੁੰਦਾ ਜਿਹੜਾ ਅਟੈਚ ਹੈ, ਜਾਂ ਉਹ ਡਾਕੂਮੈਂਟ ਪੂਰੇ ਨਹੀਂ ਲੈ ਕੇ ਜਾਂਦੇ। ਸੋ ਇਹ ਗੱਲ ਜ਼ਰੂਰੀ ਧਿਆਨ ਵਿੱਚ ਰੱਖ ਲਿਓ, ਜਦੋਂ ਵੀ ਤੁਸੀਂ ਚਿਲਡਰਨ ਐਜੂਕੇਸ਼ਨ ਅਲਾਉਂਸ ਕਲੇਮ ਕਰਨ ਵਾਸਤੇ ਆਪਣੇ ਡਾਕੂਮੈਂਟ ਅਪਲੋਡ ਕਰਨੇ ਨੇ ਤਾਂ ਤੁਹਾਡੇ ਕੋਲ ਇਹ ਕਾਗਜ਼ਾਤ ਜਿਹੜੇ ਓਰੀਜਨਲ ਹੋਣੇ ਬਹੁਤ ਜ਼ਰੂਰੀ ਨੇ। ਨੰਬਰ ਇੱਕ ਤੇ ਤੁਹਾਡੀ ਡਿਸਚਾਰਜ ਬੁੱਕ, ਨੰਬਰ ਦੋ ਤੇ ਤੁਹਾਡਾ ਐਕਸ ਸਰਵਿਸਮੈਨ ਦਾ ਜਾਂ ਵਿਡੋ the I card, ਬੱਚੇ ਦੀ ਮਾਰਕ ਸ਼ੀਟ, ਰਿਪੋਰਟ ਕਾਰਡ ਜਿਹੜੇ ਬੱਚੇ ਦੀ ਕਲਾਸ ਵਾਸਤੇ ਤੁਸੀਂ ਇਹ ਅਲਾਉਂਸ ਲੈਣਾ ਚਾਹੁੰਦੇ ਹੋ, ਸੈਲਫ ਡਿਕਲੇਰੇਸ਼ਨ ਫਾਰਮ ਇਹ ਤੁਹਾਨੂੰ ਉੱਥੇ ਵੀ ਮਿਲ ਜਾਏਗਾ, ਤੁਸੀਂ ਇਹਦੇ ਵਿੱਚ ਸਾਈਨ ਕਰਕੇ ਆਪਣਾ ਦੇਣਾ, ਔਰ ਬੈਂਕ ਅਕਾਊਂਟ ਜਿਹੜਾ ਵਿੱਚ ਤੁਹਾਡੇ ਬੱਚੇ ਦਾ ਅਲਾਉਂਸ ਆਉਣਾ, ਉਹਦੀ ਪਾਸਬੁੱਕ ਜਾਂ ਉਹਦਾ ਕੈਂਸਲ ਚੈੱਕ ਤੁਸੀਂ ਲੈ ਕੇ ਜਾਣਾ, ਆਧਾਰ ਕਾਰਡ ਆਪਣਾ ਲੈ ਕੇ ਜਾਣਾ, ਔਰ ਕੋਸ਼ਿਸ਼ ਕਰੋ ਤਾਂ ਆਪਣਾ ਜਿਹੜਾ ਸਪਰਸ਼ ਦਾ ਪੀਪੀ ਪੀਪੀਓ ਉਹ ਵੀ ਨਾਲ ਆਪਣਾ ਲੈ ਕੇ ਜਾਓ। ਔਰ ਇਹ ਅਲਾਉਂਸ ਲੈਣ ਵਾਸਤੇ ਤੁਹਾਨੂੰ ਸਾਰੇ ਡਾਕੂਮੈਂਟ ਲਿਜਾਣੇ ਜ਼ਰੂਰੀ ਨੇ। ਇਹ ਕਦੋਂ ਕਦੋਂ ਤੁਸੀਂ ਅਲਾਉਂਸ ਵਾਸਤੇ ਅਪਲਾਈ ਕਰ ਸਕਦੇ ਹੋ? ਪਹਿਲੀ ਕਲਾਸ ਤੋਂ ਲੈ ਕੇ ਨੌਵੀਂ ਤੱਕ ਅਤੇ ਗਿਆਰ੍ਹਵੀਂ ਕਲਾਸ, ਇਹਦੇ ਵਾਸਤੇ ਤੁਸੀਂ ਹਰ ਸਾਲ ਮਈ ਮਹੀਨੇ ਵਿੱਚ ਅਪਲਾਈ ਕਰਨਾ, ਦਸਵੀਂ ਅਤੇ ਬਾਰ੍ਹਵੀਂ ਕਲਾਸ ਵਾਸਤੇ ਜੁਲਾਈ ਮਹੀਨੇ ਵਿੱਚ ਅਪਲਾਈ ਕਰਨਾ, ਤੇ ਜਿਨ੍ਹਾਂ ਦੇ ਬੱਚੇ ਕਾਲਜ ਵਿੱਚ ਗ੍ਰੈਜੂਏਟ ਦੀ ਡਿਗਰੀ ਵਾਸਤੇ ਪੜ੍ਹ ਰਹੇ ਨੇ, ਉਹਨਾਂ ਨੇ ਜਿਹੜਾ ਅਗਸਤ ਮਹੀਨੇ ਵਿੱਚ ਇਹਨੂੰ ਅਪਲਾਈ ਕਰਨਾ। ਸੋ ਇਹ ਸਾਰੇ ਜਿਹੜੇ C E A ਜਿਨ੍ਹਾਂ ਵੀ ਸਾਬਕਾ ਫੌਜੀਆਂ ਦੇ ਬੱਚਿਆਂ ਨੂੰ ਤੇ ਵਿਡੋਜ਼ ਦੇ ਵੀਰ ਨਾਰੀਆਂ ਦੇ ਬੱਚਿਆਂ ਨੂੰ ਮਿਲਦਾ ਹੈ, ਇਹ ਆਪਣਾ ਧਿਆਨ ਰੱਖਿਆ ਕਰੋ, ਇਹ ਲੈਣਾ ਤੁਹਾਡਾ ਹੱਕ ਹੈ। ਸੋ ਇਹ ਵੱਧ ਤੋਂ ਵੱਧ ਜਾਣਕਾਰੀ ਸ਼ੇਅਰ ਕਰ ਦਿਆ ਜੇ, ਕੋਈ ਵੀ ਫੌਜੀ ਵੀਰ, ਵੀਰ ਨਾਰੀ ਭੈਣ ਇਹ ਜਿਹੜਾ ਅਲਾਉਂਸ ਮਿਲਦਾ ਇਹਦੇ ਤੋਂ ਰਹਿ ਨਾ ਜਾਵੇ। ਹੁਣ ਪਿਛਲੇ ਲੰਬਾ ਸਮਾਂ ਜਿਹੜੀ K S B ਦੀ ਵੈਬਸਾਈਟ ਆ ਬੰਦ ਰਹੀ ਸੀ, ਸੋ ਉਦੋਂ ਅਪ੍ਰੈਲ, ਮਈ, ਅਗਸਤ ਦੇ ਵਿੱਚ ਇਹ ਅਪਲਾਈ ਨਹੀਂ ਕਰ ਪਾਏ ਸੀ ਫੌਜੀ ਵੀਰ। ਸੋ ਹੁਣ ਉਹ ਜਿਹੜੀ ਵੈਬਸਾਈਟ ਚੱਲ ਪਈ ਹੈ, ਸੋ ਤੁਸੀਂ ਜਿੰਨਾ ਜਲਦੀ ਹੋ ਸਕੇ ਆਪਣੇ ਸਾਰੇ ਡਾਕੂਮੈਂਟ ਲੈ ਕੇ ਆਪਣੇ ਜ਼ਿਲ੍ਹਾ ਸੈਨਿਕ ਬੋਰਡ ਜਾਂ ਆਪਣੇ ਨੇੜੇ ਦੇ ਸੀਐਸਸੀ ਸੈਂਟਰ ਵਿੱਚ ਸਾਬਕਾ ਫੌਜੀ ਵੀਰਾਂ ਕੋਲੇ ਪਹੁੰਚ ਕੇ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਅਪਲੋਡ ਕਰਕੇ ਇਹ ਜਿਹੜਾ ਚਿਲਡਰਨ ਐਜੂਕੇਸ਼ਨ ਅਲਾਉਂਸ ਕੇਂਦਰੀ ਸੈਨਿਕ ਬੋਰਡ ਵੱਲੋਂ ਮਿਲਦਾ, ਇਹਨੂੰ ਤੁਸੀਂ ਹਾਸਲ ਕਰ ਸਕਦੇ ਹੋ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।